ਹੁਣ ਦੋਸਤੋ ਆਪਾਂ ਆ ਗਏ ਹੈਗੇ ਆ ਜੀ ਆਪਾਂ ਆ ਗਏ ਹੈਗੇ ਆ ਜੀ ਜਾਮਿਆ ਇਸਲਾਮੀ ਜੀਨਤ ਉਲ ਉਲਾਮ, ਰਾਏਕੋਟ ਰੋਡ, ਮਲੇਰਕੋਟਲਾ ਹੈ ਜੀ। ਇਹ ਆਪਣੇ ਯਾਦਗਾਰ ਇਮਾਮ ਰਬਾਨੀ ਹਜ਼ਰਤ ਮੁਹੱਦਿਸ ਅਲਫ ਸ਼ੇਖ ਅਹਿਮਦ ਫਰੂਕੀ ਸਰਹਿੰਦੀ ਨਕਸ਼ਬੰਦੀ ਰਹਿ। ਇਹ ਜੀ ਮਦਰਸਾ ਹੈਗਾ ਜੀ। ਇਹਨਾਂ ਨੇ ਵੀ ਜੋ ਆਪਣੇ ਨਗਰ ਕੀਰਤਨ ਆ ਰਿਹਾ ਜੀ ਆਪਣੇ, ਉਹਦਾ ਇਹ ਵੀ ਸਵਾਗਤ ਕਰ ਰਹੇ ਨੇ। ਤੇ ਇਹ ਬੱਚੇ ਬੈਠੇ ਨੇ ਜੀ ਇੱਥੇ, ਦੇਖੋ ਤੁਸੀਂ, ਇਹ ਬੱਚੇ ਨੇ ਸਵਾਗਤ ਵਾਸਤੇ ਬੈਠੇ ਨੇ। ਤੇ ਇਹ ਇਹਨਾਂ ਨੇ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ। ਦੇਖੋ ਜੀ, ਇਹ ਮੁਸਲਮ ਤੇ ਸਿੱਖ ਭਾਈਚਾਰੇ ਦਾ ਦਿੱਤਾ ਜਾ ਰਿਹਾ, ਦੇਖ ਸਕਦੇ ਹੋ ਤੁਸੀਂ। ਜੋ ਨਗਰ ਕੀਰਤਨ ਆਪਣੇ ਅਸਾਮ ਤੋਂ ਚੱਲ ਕੇ ਤੇ ਅੱਗੇ ਆਪਣੇ ਹਰਿਮੰਦਰ ਸਾਹਿਬ ਤੋਂ ਹੋ ਕੇ ਬਾਕੀ ਪਿੰਡਾਂ ਹੁੰਦਾ ਆ, ਮਲੇਰਕੋਟਲੇ ਵਿੱਚ ਆ ਰਿਹਾ। ਤੇ ਮਲੇਰਕੋਟਲਾ ਵੱਲੋਂ ਕਾਫੀ ਸੰਗਤਾਂ ਨੇ ਮਤਲਬ ਇੰਤਜ਼ਾਮ ਕੀਤਾ ਹੈਗਾ ਤੇ ਉਹਨਾਂ ਦੇ ਸਵਾਗਤ ਵਾਸਤੇ। ਇਹ ਦੇਖ ਸਕਦੇ ਹੋ ਜੋ ਮਦਰਸੇ ਵੱਲੋਂ ਪਾਣੀ ਦਾ ਵੀ ਇੰਤਜ਼ਾਮ ਕੀਤਾ ਇਹਨਾਂ ਨੇ ਵੀ, ਉਹਦੇ ਸਵਾਗਤ ਸਵਾਗਤ ਵਾਸਤੇ ਇਹ ਬੈਠੇ ਨੇ ਬੱਚੇ। ਕੀ ਨਾਮ ਹੈ ਬੇਟਾ ਤੇਰਾ?
ਮੁਹੰਮਦ ਨਸੀਮ।
ਮੁਹੰਮਦ ਮੁਹੰਮਦ ਸੀ।
ਨਸੀਮ।
ਤੇਰਾ ਬੇਟੇ?
ਮੁਹੰਮਦ ਆਸਿਫ।
ਮੁਹੰਮਦ ਹਸਨ। ਮੁਹੰਮਦ ਇਨਾਇਤੁੱਲਾ।
ਤੇ ਮਦਰਸੇ ਦਾ ਨਾਮ ਬੋਲੋ ਬੇਟਾ, ਕੀ ਕਿਹੜਾ?
ਮਦਰਸਾ ਜ਼ੀਨਤੁਲ ਉਲੂਮ।
ਪੂਰਾ ਨਾਮ ਬੋਲੋ।
ਜਾਮੀਆ ਇਸਲਾਮੀਆ ਜ਼ੀਨਤੁਲ ਉਲੂਮ।
ਤੁਸੀਂ ਇੱਥੇ ਪੜ੍ਹਦੇ ਹੋ?
ਜੀ।
ਕਿਹੜੀ ਕਿਹੜੀ ਕਲਾਸ ਦੇ ਬੱਚੇ ਹੋ ਤੁਸੀਂ? ਹੈ?
ਅੱਠਵੀਂ। ਕਲਾਸਾਂ ਬੰਦ ਨੇ।
ਤੇ ਕੀ ਪੜ੍ਹਾਇਆ ਜਾਂਦਾ ਤੁਹਾਨੂੰ ਆਪਣੇ? ਅਰਬੀ ਅਰਬੀ, ਉਰਦੂ?
ਹਾਂਜੀ।
ਹੋਰ ਹਿੰਦੀ, ਸਾਰਾ ਕੁਝ ਪੜ੍ਹਾਇਆ ਜਾਂਦਾ?
ਹਾਂਜੀ।
ਕਲਾਸ ਵਾਈਜ਼ ਹੈ ਕਿ ਮਤਲਬ ਆਪਣੇ ਜਿਹੜਾ ਇਹ ਤੁਹਾਡਾ ਮਦਰਸਾ ਹੈਗਾ ਇਹ ਕਿ ਤੁਹਾਡੀ ਆਪਣੀ ਜੋ ਇੰਤਜ਼ਾਮੀਆ ਕਮੇਟੀ ਆ ਉਹਦੇ ਵੱਲੋਂ ਇਹ ਮਦਰਸਾ ਹੈ? ਐਜੂਕੇਸ਼ਨ ਬੋਰਡ ਵੱਲੋਂ ਵੀ ਹੈ। ਓਕੇ, ਠੀਕ। ਦੋਸਤੋ, ਆਪਾਂ ਆ ਗਏ ਹੈਗੇ ਆ ਜੀ ਗੁਰਦੁਆਰਾ ਆਪਣੇ ਰਾਮਗੜੀਆ ਗੁਰਦੁਆਰਾ ਸਾਹਿਬ ਈਸਰ ਕਿਰਪਾ, ਰਾਏਕੋਟ ਰੋਡ, ਮਲੇਰਕੋਟਲਾ। ਤੇ ਦੇਖ ਸਕਦੇ ਹੋ ਇਹ ਵੀ ਨਗਰ ਕੀਰਤਨ ਦੀਆਂ, ਜੋ ਨਗਰ ਕੀਰਤਨ ਆਪਣੇ ਚੱਲ ਕੇ ਆ ਰਿਹਾ ਤੇ ਉਹਨਾਂ ਦੇ ਸਵਾਗਤ ਵਾਸਤੇ ਖੜੀਆਂ ਨੇ ਜੀ ਸੰਗਤਾਂ ਜੀ, ਦੇਖ ਸਕਦੇ ਹੋ ਤੁਸੀਂ। ਇਹ ਜੋ ਸੰਗਤਾਂ ਨੇ ਸਾਰੀਆਂ ਇਹ ਨਗਰ ਕੀਰਤਨ ਦੇ ਸਵਾਗਤ ਵਾਸਤੇ ਖੜੀਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਗੁਰਦੁਆਰਾ ਸਾਹਿਬ ਵੱਲੋਂ ਜੋ ਇੰਤਜ਼ਾਮ ਕੀਤਾ ਹੋਇਆ।
ਆਪਾਂ ਆ ਗਏ ਹੈਗੇ ਆ ਜੀ ਗੁਰਦੁਆਰਾ ਸਾਹਿਬ ਈਸਰ ਕਿਰਪਾ ਰਾਏਕੋਟ ਰੋਡ ਮਲੇਰਕੋਟਲਾ। ਤੇ ਆਪਾਂ ਸੰਗਤਾਂ ਹੈਗੀਆਂ ਜੋ ਉਹਨਾਂ ਨੂੰ ਦੇਖ ਸਕਦੇ ਹੋ ਤੁਸੀਂ, ਸੰਗਤਾਂ ਆਪਣੇ ਜੋ ਨਗਰ ਕੀਰਤਨ ਆ ਰਿਹਾ ਉਹਦੀ ਜੋ ਆਪਣੇ ਕਰ ਰਹੇ ਨੇ ਵੇਟ ਤੇ ਸਵਾਗਤ ਵਾਸਤੇ ਖੜੇ ਨੇ ਸਾਰੀ ਸੰਗਤਾਂ। ਤੇ ਆਪਾਂ ਮਿਲਾਉਂਦੇ ਹੈਗੇ ਆ ਜੋ ਇੱਥੇ ਦੇ ਪ੍ਰਧਾਨ ਸਾਹਿਬ ਨੇ ਤੇ ਜੋ ਉਹਨਾਂ ਨਾਲ ਗੱਲਬਾਤ ਕਰਦੇ ਆ ਆਪਾਂ, ਇਹਨਾਂ ਨੇ ਜੋ ਵੀ ਕੋਈ ਇੰਤਜ਼ਾਮ ਕੀਤਾ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਦੱਸੋ ਬਾਬਾ ਜੀ, ਅ- ਅੱਜ ਜੋ ਨਗਰ ਕੀਰਤਨ ਆ ਰਿਹਾ ਹੈਗਾ ਤੇ ਉਹਦੇ ਬਾਰੇ ਚਾਨਣਾ ਪਾਓ ਤੇ ਕਿਸ ਤਰ੍ਹਾਂ ਦਾ ਤੁਸੀਂ ਇੰਤਜ਼ਾਮ ਕੀਤਾ ਗਿਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਧੰਨ ਧੰਨ ਬਾਬਾ ਸਤੀ ਦਾਸ ਜੀ, ਬਾਬਾ ਬਾਬਾ ਮਤੀ ਦਾਸ ਜੀ, ਬਾਬਾ ਬ- ਦਿਆਲਾ ਜੀ, ਉਹਨਾਂ ਦੇ ਪਾਵਨ ਪਵਿੱਤਰ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਗੁਰ ਕਾ ਗੱਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਿ ਅਸਾਮ ਧੂਬਰੀ ਸਾਹਿਬ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਲਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਸ਼ਹਿਰਾਂ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਅੱਜ ਰਾਏਕੋਟ ਟਾਹਲੀਆਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਹੈ। ਔਰ ਨਗਰ ਕੀਰਤਨ ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਮਲੇਰਕੋਟਲਾ ਸ਼ਹਿਰ ਜੋ ਕਿ ਰਿਆਸਤੀ ਸ਼ਹਿਰ ਹੈ, ਸੋ ਇੱਥੇ ਅੱਜ ਨਗਰ ਕੀਰਤਨ ਜਿਹੜਾ ਹੈਗਾ ਹੈ, ਕਾਫੀ ਪੜਾਅ ਜਿਹੜੇ ਨੇ ਉਹ ਇਸ ਨਗਰ ਕੀਰਤਨ ਦੇ ਲਈ ਬਣਾਏ ਗਏ ਨੇ। ਔਰ ਇੱਕ ਸਮੂਲੀਅਤ ਜਿਹੜੀ ਹੈ ਸਾਰੇ ਹੀ ਮਲੇਰਕੋਟਲਾ ਨਿਵਾਸੀ ਸੰਗਤਾਂ ਔਰ ਜਿਹੜੇ ਨਗਰ ਆਏ ਪੜਾਅ ਦਰ ਪੜਾਅ, ਉਹਨਾਂ ਵੱਲੋਂ ਵੀ ਇਸ ਨਗਰ ਕੀਰਤਨ ਦੀ ਸਮੂਲੀਅਤ ਜਿਹੜੀ ਹੈ ਬੜੀ ਭਾਵਨਾਤਮਕ ਹੋ ਕਰਕੇ ਕੀਤੀ ਗਈ ਹੈ। ਸੋ ਬਣਦਾ ਵੀ ਇਹੀ ਹੈ ਕਿਉਂਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਰਦੀਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਰਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਨਗਰ ਕੀਰਤਨ ਪ੍ਰਾਰੰਭ ਹੋਇਆ ਹੈ। ਔਰ ਰਾਏਕੋਟ ਰੋਡ ਤੇ ਗੁਰਦੁਆਰਾ ਈਸਰ ਕਿਰਪਾ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੁੱਚੇ ਮੁਹੱਲਾ ਨਿਵਾਸੀ ਸੰਗਤਾਂ ਦੇ ਸਹਿਯੋਗ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਦੇ ਵਿੱਚ ਸੰਗਤਾਂ ਨੇ ਆਪਣਾ ਪੂਰਾ ਸਹਿਯੋਗ ਦਿੱਤਾ ਹੈ। ਸੋ ਆਸ ਕਰਦੇ ਹਾਂ ਵੀ ਇਸ ਨਗਰ ਕੀਰਤਨ ਦੇ ਨਾਲ ਸੰਗਤਾਂ ਦੇ ਵਿੱਚ ਪੂਰਨ ਤੌਰ ਤੇ ਜਾਗਰਤੀ ਆਵੇ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਰਸਾਨੀ ਸ਼ਹਾਦਤ ਜਿਹੜੀ ਹੈ ਉਸ ਨੂੰ ਯਾਦ ਕਰਦਿਆਂ ਹੋਇਆਂ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਸਾਡੇ ਗੁਰਦੁਆਰਾ ਸਾਹਿਬ ਈਸਰ ਕਿਰਪਾ ਵੱਲੋਂ ਵੀ ਉਸ ਉਤਸ਼ਾਹ ਨੂੰ ਦੇਖਦਿਆਂ ਹੋਇਆਂ ਪੂਰਨ ਤੌਰ ਤੇ ਆਉਣ ਵਾਲੀਆਂ ਸੰਗਤਾਂ ਦੇ ਲੰਗਰ ਵੀ ਲਗਾਏ ਗਏ ਹੈ ਔਰ ਸਾਰੀਆਂ ਸੰਗਤਾਂ ਦਾ ਸਹਿਯੋਗ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਜੋ ਕਿ ਸਤਿਗੁਰੂ ਜੀ ਸਾਡੇ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਕਾ ਨਿਵਾਸੀ ਸੰਗਤਾਂ ਤੋਂ ਸੇਵਾਵਾਂ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਨਗਰ ਕੀਰਤਨ ਸ਼ੁਰੂ ਹੋ ਚੁੱਕਿਆ ਜੀ, ਮਲੇਰਕੋਟਲਾ ਦੇ ਅੰਦਰ ਆ ਚੁੱਕਿਆ ਜੀ,
ਹਾਂਜੀ, ਆ ਚੁੱਕੇ।
ਦੇਖ ਸਕਦੇ ਹੋ ਤੁਸੀਂ।
ਆਹ ਦੇਖੋ ਜੀ, ਨਗਰ ਕੀਰਤਨ ਜਾ ਰਿਹਾ ਜੀ। ਇਹ ਜੋ ਆਪਣੇ ਅਸਾਮ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਤੋਂ ਹੋ ਕੇ ਪਿੰਡਾਂ ਵਿੱਚ ਦੀ ਹੁੰਦਾ ਹੈ, ਮਲੇਰਕੋਟਲੇ ਵੱਲ ਦੀ ਲੰਘ ਰਿਹਾ ਜੀ। ਇਹ ਦੇਖ ਸਕਦੇ ਹੋ ਜੀ ਤੁਸੀਂ ਨਗਰ ਕੀਰਤਨ।